ਇਹ ਜਿਹੜਾ ਤੁਸੀਂ ਬਜ਼ੁਰਗ ਜੋੜਾ ਦੇਖ ਰਹੇ ਹੋ ਬਾਈ ਜੀ, ਬਹੁਤ ਗਰੀਬ ਜੋੜਾ, ਕਿਉਂਕਿ ਇਹਨਾਂ ਦਾ ਕੋਈ ਅੱਗੇ ਪਿੱਛੇ ਹੈ ਨਹੀਂਗਾ। ਕੁੜੀਆਂ ਵਿਆਹੀਆਂ ਹੋਈਆਂ। ਕਿੰਨੀਆਂ ਕੁੜੀਆਂ ਬਾਪੂ ਤੁਹਾਡੀਆਂ?
ਤਿੰਨ।
ਤੇ ਮਾਤਾ ਦੇਖ ਲਓ ਬਾਈ ਜੀ, ਆ ਰੋ ਰਹੇ ਆ। ਤੇ ਤਿੰਨ ਕੁੜੀਆਂ ਬਾਪੂ ਦੀਆਂ ਤੇ ਇੱਕ ਮੁੰਡਾ ਜੀ ਤੁਹਾਡਾ?
ਹਾਂਜੀ।
ਇੱਕ ਮੁੰਡਾ ਤੇ ਜਿਹੜਾ ਉਹ ਵੀ ਛੱਡ ਕੇ ਆਪਦਾ ਲੁਧਿਆਣੇ ਤੁਰ ਗਿਆ ਵਾ, ਆਪਦੀ ਘਰ ਵਾਲੀ ਨੂੰ ਨਾਲ ਲੈ ਕੇ। ਬੱਚੇ ਵੀ ਉਹਨਾਂ ਦੇ ਜੀ?
ਨਹੀਂ।
ਬੱਚੇ ਹੈ ਨਹੀਂ ਤੇ ਉਹ ਵੀ ਜਿਹੜਾ ਨਾਲ ਲੈ ਕੇ ਤੁਰ ਗਿਆ। ਮਾਤਾ ਦੇ ਜਿਹੜੇ ਹੰਝੂ ਤੁਹਾਨੂੰ ਦੱਸ ਰਹੇ ਵੀ ਕਿੰਨਾ ਇਹਨਾਂ ਨੂੰ ਦੁੱਖ ਤਕਲੀਫ ਆ, ਕਿਉਂਕਿ ਮਾਤਾ ਹੁਣ ਨਾ ਇਹ ਇੱਕ ਤਾਂ ਦੁਕਾਨਾਂ 'ਚ ਜਾ ਜਾ ਕੇ ਜਿਹੜਾ ਝਾੜੂ ਪੋਚੇ ਦਾ ਕੰਮ ਕਰਦੀ ਹੈ ਤੇ ਬਾਪੂ ਦੇ ਵੱਜੀ ਹੋਈ ਹੈ ਸੱਟ। ਬਾਪੂ, ਕਿੱਥੇ ਸੱਟ ਵੱਜੀ ਤੁਹਾਡੇ?
ਚੂਕਣੇ 'ਚ ਜੀ ਥੱਲੇ।
ਚੂਕਣੇ ਤੇ ਸੱਟ ਵੱਜੀ ਹੋਈ ਆ, ਕਿਉਂਕਿ ਪੈਸੇ ਹੈ ਨਹੀਂਗੇ, ਇਲਾਜ ਨਹੀਂ ਕਰਵਾ ਸਕਦੇਗੇ। ਤੇ ਕਿਉਂਕਿ ਪਹਿਲਾਂ ਇਹ ਬਾਪੂ ਡੈੱਗ ਤੇ ਜਿਹੜਾ ਕੰਮ ਕਰਦੇ ਸੀ, ਬਾਪੂ ਦੀਆਂ ਅੱਖਾਂ 'ਚ ਵੀ ਜਿਹੜੇ ਹੰਝੂ ਆ ਗਏ ਆ। ਪਹਿਲਾਂ ਮੈਂ ਬਾਪੂ ਦੀ ਜਿਹੜੀ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, ਚਲੋ ਕਿਸੇ ਕਾਰਨਾਂ ਕਰਕੇ, ਚਲੋ ਉਹਦਾ ਛੱਡੋ, ਆਪਾਂ ਉਹ ਤੁਹਾਨੂੰ ਵਿੱਚ ਆਪਾਂ ਤੁਹਾਨੂੰ ਵੀਡੀਓ ਵਿਖਾ ਦਿੰਨੇ ਆ। ਤੇ ਉਹ ਵੀਡੀਓ ਜਿਹੜੀ ਚੱਲੀ ਜਾਂਦੀ ਆ, ਆਹ ਦੇਖ ਲਓ ਬਾਪੂ ਜੀ ਇੱਥੇ ਜਿਹੜਾ ਡੈੱਗ ਤੇ ਕੰਮ ਕਰ ਰਹੇ ਆ। ਤੇ ਡੈੱਗ ਤੇ ਪਹਿਲਾਂ ਇਹ ਆਪਦਾ ਜਿਹੜਾ ਆਪਣਾ ਖਰਚਾ ਪਾਣੀ ਤੋਰੀ ਆਉਂਦੇ ਸੀਗੇ। ਬਜ਼ੁਰਗ ਅਵਸਥਾ ਦੇ ਵਿੱਚ ਤੁਸੀਂ ਸੋਚ ਸਕਦੇ ਹੋ, ਡੈੱਗ ਤੇ ਠੰਡੇ ਪਾਣੀ ਨਾਲ ਸਿਆਲਾਂ 'ਚ ਵੀ ਗੱਡੀਆਂ ਧੋਣੀਆਂ ਪੈਂਦੀਆਂ, ਗਰਮੀ 'ਚ ਵੀ ਚੱਲ ਧੋਣੀਆਂ ਪੈਂਦੀਆਂ। ਵੈਸੇ ਜਿਹੜੀ ਉਮਰ 'ਚ ਬਾਪੂ ਦਾ ਤੇ ਮਾਤਾ ਦਾ ਜਿਹੜਾ ਬਹਿ ਕੇ ਖਾਣ ਦੀ ਉਮਰ ਆ, ਉਸ ਉਮਰ 'ਚ ਬਾਪੂ ਜਿਹੜਾ ਡੈੱਗ ਤੇ ਕੰਮ ਕਰਦੇ ਸੀਗੇ। ਤੇ ਆਪਦਾ ਜਿਹੜਾ ਉਦੋਂ ਤਾਂ ਇਹ ਕਿਰਾਏ ਤੇ ਨਹੀਂ ਸੀ, ਹੁਣ ਇਹ ਫਿਲਹਾਲ ਜਿਹੜਾ ਇਹ ਇੱਕ ਕਮਰਾ ਜਿਹੜਾ ਇਹਨਾਂ ਦੇ ਕੋਲ ਕਿਰਾਏ ਤੇ ਆ, ਤਲਵੰਡੀ ਭਾਈ 'ਚ ਰਹਿੰਦੇ ਬਾਪੂ ਹੋਣੇ। ਤੇ ਜਿਹੜਾ ਇੱਕ ਤਾਂ ਬਾਪੂ ਦਾ ਇਲਾਜ ਨਹੀਂ ਕਰਵਾ ਸਕਦੇ ਤੇ ਇੱਕ ਜਿਹੜੀ ਮਾਤਾ ਲੋਕਾਂ ਦੀਆਂ ਦੁਕਾਨਾਂ 'ਚ ਜਿਹੜਾ ਝਾੜੂ ਪੋਚਾ ਸੁਬ੍ਹਾ ਕਰਕੇ 2-3 ਹਜ਼ਾਰ ਜਿੰਨਾ ਵੀ ਉਹ ਦਿੰਦੇ ਆ, ਚਲੋ ਆਟਾ ਪਾਣੀ ਵੀ ਥੋੜ੍ਹਾ ਬਹੁਤ ਜਿਹੜੇ ਲੋਕ ਮਦਦ ਕਰ ਦਿੰਦੇ ਆ, ਤੇ ਉਸੇ ਨਾਲ ਹੀ ਜਿਹੜਾ ਇਹ ਬਾਪੂ ਦਾ ਤੇ ਮਾਤਾ ਦਾ ਜਿਹੜਾ ਗੁਜ਼ਾਰਾ ਚੱਲਦਾ। ਗੁਜ਼ਾਰਾ ਕਿ ਆਪਾਂ ਪੰਜਾਬੀ ਲੰਗਰ ਵੀ ਲਾਉਣੇ ਆ ਤੇ ਲੋਕਾਂ ਨੂੰ ਆਪਾਂ ਬਾਹਰ ਜਾ ਕੇ ਰਜਾਉਣੇ ਵੀ ਆ। ਤੇ ਮੈਂ ਤਾਂ ਇਹ ਕਹਿਣਾ ਬਈ ਜੇ ਪੰਜਾਬੀ ਪੰਜਾਬੀਆਂ ਦਾ ਸਾਥ ਦੇਣ ਤਾਂ ਇੱਥੇ ਕੋਈ ਵੀ ਪੰਜਾਬੀ ਦੁਖੀ ਨਾ ਹੋਵੇ ਤੇ ਸਾਰੇ ਆਪਦੇ ਘਰਾਂ ਦੇ ਵਿੱਚ ਜਿਹੜੇ ਸੁਖੀ ਵਸਦੇ ਹੋਣ। ਆ ਇਸ ਕਮਰੇ ਦੇ ਵਿੱਚ ਰਹਿੰਦੇ ਆ। ਆਹ ਜਿਹੜਾ ਘਰ ਆ, ਇਹ ਬਾਪੂ ਦਾ ਕਿਰਾਏ ਤੇ ਆ। ਤੇ ਬਾਪੂ, ਕਿਰਾਇਆ ਕਿੰਨੇ ਦਿੰਦੇ ਜੀ? 3000 ਰੁਪਿਆ। ਤੁਸੀਂ ਹਿਸਾਬ ਲਾ ਲਓ ਬਈ ਕਿਰਾਇਆ ਵਾ ਤਲਵੰਡੀ ਭਾਈ ਸ਼ਹਿਰ ਦੇ ਵਿੱਚ 3000 ਰੁਪਿਆ ਬਾਪੂ ਹੋਣੇ ਕਿਰਾਇਆ ਦਿੰਦੇ ਆ। ਤੇ ਤੁਸੀਂ ਬਾਪੂ ਹੋਣਾਂ ਦੀ ਜ਼ਰੂਰ ਬਾਈ ਜੀ ਮਦਦ ਕਰੋ। ਮੈਂ ਕੋਸ਼ਿਸ਼ ਇਹੀ ਕੀਤੀ ਆ ਕਿ ਮੈਂ ਵੀਡੀਓ ਪਾ ਕੇ ਬਾਪੂ ਹੋਣਾਂ ਦੀ ਆਪਦੇ ਵੱਲੋਂ ਮਦਦ ਕਰਾਂ। ਤੇ ਤੁਸੀਂ ਵੀ ਵੱਧ ਤੋਂ ਵੱਧ ਜਿਹੜੇ ਇੱਕ ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਬਾਈ ਜੀ। ਪੰਜਾਬੀ, ਜੇ ਤੁਸੀਂ ਪੰਜਾਬੀ ਹੋ ਤਾਂ ਸੱਚੇ ਦਿਲੋਂ ਜੇ ਤੁਸੀਂ ਬਾਪੂ ਦਾ, ਆਪਦੇ ਬੇਬੇ ਦਾ, ਬਾਪੂ ਦਾ ਜਿਹੜਾ ਸਤਿਕਾਰ ਕਰਦੇ ਹੋ, ਇੱਕ ਮਾਤਾ ਪਿਤਾ ਤੁਹਾਡੇ ਵੀ ਹੈਗੇ ਆ, ਤੁਸੀਂ ਵੀ ਸੋਚ ਸਕਦੇ ਹੋ ਬਈ ਉਹਨਾਂ ਤੇ ਜੇ ਮਤਲਬ ਤੁਸੀਂ ਛੱਡ ਕੇ ਜਾਓ ਕੀ ਬੀਤੂਗੀ। ਤੇ ਹੁਣ ਇਹ ਬਜ਼ੁਰਗ ਜਿਹੜਾ ਇੱਕ ਆਪਣਾ ਦੇਖ ਲਓ, ਆਪਣੇ ਲੱਕੜ ਤੇ ਚੱਲਦਾ ਵਾ, ਇਹ ਖੂੰਡੀ ਇਹਨਾਂ ਕੋਲ ਹੀ ਰੱਖੀ ਹੋਈ ਆ। ਤੇ ਵੈਸੇ ਤਾਂ ਇਹਨਾਂ ਦਾ ਜਿਹੜਾ ਹਾਲਤ ਹੁਣ ਡੈੱਗ ਤੇ ਕੰਮ ਕਰਨ ਵਾਲੀ ਹੈ ਨਹੀਂ ਗੀ। ਤੇ ਮਾਤਾ ਹੀ ਜਿਹੜੀ ਇਹ ਆਪਣਾ ਘਰ ਦਾ ਜਿਹੜਾ ਚਲਾਉਂਦੀ ਆ ਜਿੰਨਾ ਵੀ ਹੈਗਾ ਵਾ, ਤੇ ਬਾਪੂ ਵੀ ਜਿਹੜੇ ਇਮੋਸ਼ਨਲ ਹੋ ਗਏ ਆ। ਸੋ ਮੈਂ ਜਿੰਨੇ ਵੀ ਪੰਜਾਬੀ ਵੀਰ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਕਿ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮਦਦ ਕਰ ਦਿਓ ਬਾਪੂ ਦੀ। ਤੇ ਅਕਾਊਂਟ ਨੰਬਰ ਬਾਈ ਜੀ ਮੈਂ ਦਿੱਤਾ ਹੋਇਆ ਵਾ ਉੱਤੇ, ਤੇ ਬਾਪੂ ਦਾ ਜਿਹੜਾ ਅਕਾਊਂਟ ਨੰਬਰ ਦਿੱਤਾ ਹੋਇਆ ਵਾ, ਤਲਵੰਡੀ ਭਾਈ ਸ਼ਹਿਰ ਦੇ ਵਿੱਚ ਆ। ਤੇ ਫੋਨ ਨੰਬਰ ਵੀ ਜਿਹੜਾ ਤੁਸੀਂ ਆਹ ਚੱਲ ਰਿਹਾ ਵਾ ਸਕਰੀਨ ਤੇ, ਤੇ ਇਹ ਇੱਥੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਤੇ ਜਾਂ ਤੁਸੀਂ ਮੰਨ ਲਓ ਬਾਪੂ ਨਾਲ ਸਿੱਧਾ ਆ ਕੇ ਵੀ ਜਿਹੜਾ ਸੰਪਰਕ ਕਰ ਸਕਦੇ ਹੋ। ਬਾਪੂ, ਕਿੱਥੇ ਜੇ ਤੁਸੀਂ ਰਹਿੰਦੇ ਹੋ, ਦੱਸ ਦਿਓ ਆਪਦਾ ਜੀ।
ਆਹ ਛੀਨੇ ਦੇ ਡੈੱਗ ਪੁਲ ਦੇ ਨਾਲ ਹੀ ਆ, ਛੀਨੇ ਦੇ।
ਅੱਛਾ, ਤਲਵੰਡੀ ਭਾਈ ਚੋਟੀਆਂ ਵਾਲਾ ਰੋਡ ਹੈ ਜੀ?
ਹਾਂਜੀ।
ਤਲਵੰਡੀ ਭਾਈ ਜਦੋਂ ਤੁਸੀਂ ਫਾਟਕਾਂ ਤੇ ਆਓਗੇ ਤਾਂ ਚੋਟੀਆਂ ਵਾਲੇ ਰੋਡ ਤੇ ਇੱਥੇ ਛੀਨਾ ਡੈੱਗ ਵਾਲਾ ਵੱਜਦਾ ਵਾ, ਉਹ ਡੈੱਗ ਕੋਲੇ ਬਾਪੂ ਹੁਣੇ ਰਹਿੰਦੇ ਆ। ਤੇ ਕੀ ਨਾਮ ਬਾਪੂ ਤੁਹਾਡਾ?
ਮਲਕੀਤ।
ਮਲਕੀਤ ਸਿੰਘ ਆ ਜੀ। ਤੇ ਡੈੱਗ ਤੇ ਕੰਮ ਕਰਦੇ ਸੀ ਬਾਪੂ ਪਹਿਲਾਂ, ਚੱਲ ਆਪਦਾ ਖਰਚਾ ਪਾਣੀ ਤੋਰਦੇ ਸੀ, ਤੇ ਹੁਣ ਜਿਹੜਾ ਇਹ ਸੱਟ ਵੱਜੀ ਕਰਕੇ ਤੇ ਇਹ ਜਮਾਂ ਬਿਲਕੁਲ ਰਹਿ ਗਿਆ। ਮਾਤਾ ਕਹਿੰਦੀ ਆ ਬਈ ਜੇ ਤਾਂ ਅਸੀਂ ਤੜਕੇ ਖਾ ਲੈਂਦੇ, ਫਿਰ ਸਾਨੂੰ ਸ਼ਾਮ ਦੀ ਰੋਟੀ ਦਾ ਫਿਕਰ ਹੋ ਜਾਂਦਾ ਵਾ, ਹਨਾ। ਤੇ ਜੇ ਸ਼ਾਮ ਨੂੰ ਖਾ ਲੈਂਦੇ, ਸਾਨੂੰ ਤੜਕੇ ਦੀ ਰੋਟੀ ਦਾ ਫਿਕਰ ਹੋ ਜਾਂਦਾ, ਕਿਉਂਕਿ ਬਾਈ ਜੀ ਘਰੇ ਕਮਾਉਣ ਵਾਲਾ ਕੋਈ ਨਹੀਂ। ਉੱਤੋਂ ਜਿਹੜਾ ਕਿਰਾਇਆ 3000 ਰੁਪਈਆ ਘਰ ਦਾ ਵਾ, ਮਕਾਨ ਦਾ, ਉਹਦਾ ਜਿਹੜਾ ਫਿਕਰ ਉਹ ਵੱਖਰਾ ਵਾ। ਤੇ ਤੁਸੀਂ ਹਿਸਾਬ ਲਾ ਲਓ, ਕੱਲਾ ਮਾਤਾ ਦੇ ਸਿਰ ਤੇ ਹੁਣ ਇਹ ਘਰ ਚੱਲ ਰਿਹਾ ਵਾ। ਤੁਸੀਂ ਆਪਣੇ ਮਾਤਾ ਪਿਤਾ ਵੱਲ ਦੇਖ ਕੇ ਜਿਹੜੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ। ਇਸ ਬਜ਼ੁਰਗ ਜੋੜੇ ਦੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ। ਸੋ ਮੈਨੂੰ ਪਤਾ ਵੀ ਆਪਾਂ ਇੱਕ ਪੰਜਾਬੀ, ਆਪਾਂ ਹਰ ਇੱਕ ਦੀ ਮਦਦ ਕਰਦੇ, ਤੇ ਇੱਕ ਪੰਜਾਬੀ ਦੇ ਹੋਣ ਤੇ ਸਿੱਖ ਸਰਦਾਰ ਬਜ਼ੁਰਗ ਬੈਠੇ ਆ ਤੇ ਮਾਤਾ ਦੇ ਤੁਸੀਂ ਹੰਝੂ ਦੇਖ ਸਕਦੇ ਹੋ ਬਾਈ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਮਾਂ ਵੱਲ ਵੇਖ ਕੇ, ਤੇ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਇਹੋ ਜਿਹੇ ਬੰਦੇ ਕੋਲੇ, ਕੋਈ ਸਮਾਜ ਸੇਵੀ, ਕੋਈ ਵਿਚਾਰਾ ਸੇਵਾ ਕਰਨ ਵਾਲਾ, ਕੋਈ ਰੱਬ ਰੂਪੀ ਬੰਦਾ ਜਿਹੜਾ ਇਹਨਾਂ ਨੂੰ ਮਿਲ ਜੇ ਤੇ ਇਹਨਾਂ ਦਾ ਹੋ ਸਕਦਾ ਬਾਈ ਮਦਦ ਕੀਤੀ ਜਾ ਸਕੇ। ਬਈ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ।